ਪਿੰਡ ਬਾਘੇ ਦਵਿੰਦਰ ਸਿੰਘ। ਸੋ ਭਰਾ ਤੁਹਾਨੂੰ ਸਥਾਈ ਅੰਤਰਾ ਸੁਣਾਊਗਾ। ਸੋ ਚੰਗਾ ਲੱਗੂ ਤੇ ਜਰੂਰ ਮੇਰਾ ਭਰਾ YouTube ਤੇ ਜਾ ਕੇ ਸਰਚ ਕਰਿਓ ਦਵਿੰਦਰ ਸਿੰਘ ਬਾਘੇ। ਚੱਲਦੇ ਚੁਪਹਿਰੇ ਬਾਪੂ ਦੀਪ ਸਿੰਘ ਦੇ ਤੇ ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ। ਸੋ ਵੀਡੀਓ ਦੇ ਨਾਲ ਤੁਹਾਨੂੰ ਸ਼ਬਦ ਸੁਣਨ ਨੂੰ ਮਿਲੂਗਾ, ਸੁਣ ਕੇ ਜਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨ ਧੰਨ ਬਾਬਾ ਪਾਲਾ ਸਿੰਘ ਜੀ ਦੇ ਬਰਸੀ ਤੇ ਪਹੁੰਚੀ ਹੋਈ ਸਾਰੀ ਹੀ ਸਾਧ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਪ੍ਰਮਾਤਮਾ ਕਰੇ ਇਸੇ ਤਰ੍ਹਾਂ ਹੀ ਮੇਲੇ ਚੱਲਦੇ ਰਹਿਣ ਤੇ ਸੰਗਤਾਂ ਜੁੜਦੀਆਂ ਰਹਿਣ। ਸੋ ਤੁਹਾਡੇ ਸਾਹਮਣੇ ਹੁਣ ਚਲੋ ਮੈਂ ਸਥਾਈ ਅੰਤਰਾ ਸੁਣਾਉਣਾ। ਤੇ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਸ਼ਬਦ ਆ ਜੋ ਚੱਲਦੇ ਚੁਪਹਿਰੇ ਬਾਬਾ ਦੀਪ ਸਿੰਘ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ। ਸੋ 3-4 ਦਿਨ ਦੇ ਵਿੱਚ ਤੁਹਾਨੂੰ YouTube R Jazz official channel ਤੇ ਸੁਣਨ ਨੂੰ ਤੇ ਵੇਖਣ ਨੂੰ ਮਿਲੇਗਾ। ਸੋ ਸਾਰਿਆਂ ਨੇ ਹੀ ਦੇਖਣਾ ਤੇ ਲਾਈਕ, ਕਮੈਂਟ, ਸ਼ੇਅਰ ਵੀ ਕਰਨਾ ਤੇ ਇਦਾਂ ਹੀ ਤੁਹਾਡੇ ਹੌਸਲੇ ਦੇ ਨਾਲ ਹੀ ਆ। ਸੁਣ ਕੇ ਜੀ। ਹਫ਼ਤੇ 'ਚ ਹੁੰਦੇ 7 ਦਿਨ ਜੀ, ਹਫ਼ਤੇ 'ਚ ਹੁੰਦੇ 7 ਦਿਨ ਜੀ।
ਉਹ ਹਫ਼ਤੇ 'ਚ ਹੁੰਦੇ 7 ਦਿਨ ਜੀ, ਹਫ਼ਤੇ 'ਚ ਹੁੰਦੇ 7 ਦਿਨ ਜੀ।
ਹਫ਼ਤੇ 'ਚ ਹੁੰਦੇ 7 ਦਿਨ ਜੀ, ਦਿਨ ਐਤਵਾਰ ਵਾਲਾ ਹਰ ਕੋਈ ਵਿਚਾਰਦਾ। ਚੱਲਦੇ ਚੁਪਹਿਰੇ ਬਾਬਾ ਦੀਪ ਸਿੰਘ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ। ਚੱਲਦੇ ਚੁਪਹਿਰੇ ਬਾਪੂ ਖੰਡੇ ਵਾਲੇ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ।
ਉਹ ਚੱਲਦੇ ਚੁਪਹਿਰੇ ਬਾਪੂ ਖੰਡੇ ਵਾਲੇ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ।
ਹੋ ਪਹੁਵਿੰਡ ਦਾ ਜਨਮ ਮਾਤਾ ਜਿਉਣੀ ਜੀ ਦਾ ਜਾਇਆ, ਹੋ ਪਿਤਾ ਭਗਤੇ ਦਾ ਪੁੱਤ ਸਾਰੀ ਦੁਨੀਆ ਤੇ ਛਾਇਆ। ਹੋ ਪਹੁਵਿੰਡ ਦਾ ਜਨਮ ਮਾਤਾ ਜਿਉਣੀ ਜੀ ਦਾ ਜਾਇਆ, ਪਿਤਾ ਭਗਤੇ ਦਾ ਪੁੱਤ ਸਾਰੀ ਦੁਨੀਆ ਤੇ ਛਾਇਆ। ਖਾਲੀ ਮੁੜਦਾ ਨਾ ਕੋਈ ਉਹਦੇ ਦਰ ਤੋਂ, ਹੱਥ ਜੋੜ ਜਿਹੜਾ ਅਰਜ਼ ਗੁਜ਼ਾਰਦਾ। ਉਹ ਚੱਲਦੇ ਚੁਪਹਿਰੇ ਬਾਬਾ ਦੀਪ ਸਿੰਘ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ। ਉਹ ਚੱਲਦੇ ਚੁਪਹਿਰੇ ਬਾਪੂ ਖੰਡੇ ਵਾਲੇ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ।
ਜਿਹੜੇ ਪੈ ਗਏ ਸੀ ਕੁਰਾਹੇ, ਉਹ ਵੀ ਪੈ ਗਏ ਸਿੱਧੇ ਰਾਹ। ਹੋ ਲਾ ਕੇ ਸੇਵਾ ਵਿੱਚ ਮਨ ਲਿਆ ਜੀਵਨ ਬਚਾ।
ਉਹ ਜਿਹੜੇ ਪੈ ਗਏ ਸੀ ਕੁਰਾਹੇ, ਉਹ ਵੀ ਪੈ ਗਏ ਸਿੱਧੇ ਰਾਹ। ਉਹ ਲਾ ਕੇ ਸੇਵਾ ਵਿੱਚ ਮਨ ਲਿਆ ਜੀਵਨ ਬਚਾ।
ਹੋ ਜਿਹੜੇ ਪੈ ਗਏ ਸੀ ਕੁਰਾਹੇ, ਉਹ ਵੀ ਪੈ ਗਏ ਸਿੱਧੇ ਰਾਹ। ਲਾ ਕੇ ਬਾਣੀ ਵਿੱਚ ਮਨ ਲਿਆ ਜੀਵਨ ਬਚਾ।
ਓਏ ਉਹ ਵੀ ਝੁਕਦਾ ਏ ਆ ਕੇ ਉਹਦੇ ਦਰ ਤੇ,
ਜਿਹੜਾ ਫਿਰਦਾ ਸੀ ਪਾਣੀ ਚ ਲਲੇਰ ਤਾਰਦਾ।
ਉਹ ਚੱਲਦੇ
ਪੈਰੇ ਬਾਬੇ ਦੀਪ ਸਿੰਘ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ। ਚੱਲਦੇ ਚੁਪਹਿਰੇ ਬਾਪੂ ਖੰਡੇ ਵਾਲੇ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ।
ਉਹ ਚੱਲਦੇ ਚੁਪਹਿਰੇ ਬਾਪੂ ਖੰਡੇ ਵਾਲੇ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ।
ਉਹ ਰੱਖੀ ਹਰਦੀਪ ਨੇ ਵੀ ਆਸ ਨਹੀਂ ਉਹ ਟੁੱਟੀ,
ਤਾਈਓ ਸੰਡੇ ਵਾਲੇ ਦਿਨ ਮਾਰਦਾ ਏ ਛੁੱਟੀ।
ਉਹ ਰੱਖੀ ਹਰਦੀਪ ਨੇ ਵੀ ਆਸ ਨਹੀਂ ਉਹ ਟੁੱਟੀ, ਤਾਈਓ ਸੰਡੇ ਵਾਲੇ ਦਿਨ ਮਾਰਦਾ ਏ ਛੁੱਟੀ। ਚੜ੍ਹ ਆਉਂਦਾ ਏ ਦਕੋਹੇ ਪਿੰਡੋਂ ਬੱਸ ਤੇ, ਆਉਂਦਾ ਏ ਦਕੋਹੇ ਪਿੰਡੋਂ ਬੱਸ ਤੇ। ਚੜ੍ਹ ਆਉਂਦਾ ਏ ਦਕੋਹੇ ਪਿੰਡੋਂ ਬੱਸ ਤੇ, ਰੱਖਿਆ ਭਰੋਸਾ ਸਿਦਕੋਂ ਨਾ ਹਾਰਦਾ।
ਉਹ
ਚੱਲਦੇ ਚੁਪਹਿਰੇ ਬਾਬਾ ਦੀਪ ਸਿੰਘ ਦੇ, ਸੰਗਤਾਂ ਦਾ
ਇਕੱਠ ਆਉਂਦਾ ਠਾਠਾਂ ਮਾਰਦਾ। ਉਹ ਚੱਲਦੇ ਚੁਪਹਿਰੇ ਬਾਪੂ ਖੰਡੇ ਵਾਲੇ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ। ਉਹ ਹਫ਼ਤੇ 'ਚ ਹੁੰਦੇ 7 ਦਿਨ ਜੀ,
ਹਫ਼ਤੇ 'ਚ ਹੁੰਦੇ 7 ਦਿਨ ਜੀ, ਹਫ਼ਤੇ 'ਚ ਹੁੰਦੇ 7 ਦਿਨ ਜੀ, ਦਿਨ ਐਤਵਾਰ ਵਾਲਾ ਹਰ ਕੋਈ ਵਿਚਾਰਦਾ। ਚੱਲਦੇ ਚੁਪਹਿਰੇ ਬਾਬਾ ਦੀਪ ਸਿੰਘ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ। ਚੱਲਦੇ ਚੁਪਹਿਰੇ ਬਾਪੂ ਖੰਡੇ ਵਾਲੇ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ।
ਸੋ ਸ਼ਬਦ ਧਾਰਮਿਕ ਸ਼ਬਦ ਜੀ, ਚੱਲਦੇ ਚੁਪਹਿਰੇ ਬਾਪੂ ਦੀਪ ਸਿੰਘ ਦੇ, ਤੇ ਸ਼ਬਦ ਗਾਇਆ ਜੀ ਦਵਿੰਦਰ ਸਿੰਘ ਬਾਗੇ, ਬੜਾ ਪਿਆਰਾ ਮੇਰਾ ਭਰਾ ਆ ਜੀ। ਬਾਗੇ ਪਿੰਡ ਤੋਂ ਮੈਂ ਹੁਣ ਵੀਰ ਨੂੰ ਫੋਨ ਕੀਤਾ ਕਿ ਮੈਂ ਕਿਹਾ ਕਿ ਆਉਣਾ ਵਾ ਤੇ ਇੱਥੇ ਆਪਾਂ ਹਾਜ਼ਰੀ ਭਰਨੀ ਆ ਮਹਾਂਪੁਰਖ ਬਾਬਾ ਪਾਲਾ ਸਿੰਘ ਜੀ ਦੇ ਚਰਨਾਂ 'ਚ ਤੇ ਸੰਗਤਾਂ ਦੇ ਚਰਨਾਂ 'ਚ। ਸੋ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਦੀਦਾਰੇ ਕਰਨ ਦਾ ਮੌਕਾ ਮਿਲਿਆ। ਕੱਲ੍ਹ ਵੀ ਹਾਜ਼ਰੀ ਭਰਾਂਗੇ। ਸੋ ਇੱਕ ਸ਼ਬਦ ਦੀ ਹਾਜ਼ਰੀ ਹੋਰ ਭਰੋਗੇ ਵਾਹਿਗੁਰੂ?
ਸੋ ਬੜਾ ਪਿਆਰਾ ਸ਼ਬਦ ਵੀ ਚੱਲਦਾ ਇੱਕ ਮੇਰੇ ਭਰਾ ਦਾ, ਨਾਨਕ ਦਾ ਲਾਲ ਮਹਾਂਪੁਰਖ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ ਬੜਾ ਹੀ ਪਿਆਰਾ ਸ਼ਬਦ। ਸੋ ਲਿਖਿਆ ਲਵ ਚੌਲਚੱਕ, ਪਿੰਡ ਚੌਲਚੱਕ ਤੋਂ ਭਰਾ ਜਿਸ ਨੇ ਲਿਖਿਆ, ਸੋ ਗਾਇਆ ਮੇਰੇ ਭਰਾ ਦਵਿੰਦਰ ਸਿੰਘ ਬਾਗੇ ਨੇ। ਸੁਣ ਕੇ ਜਰਾ ਭਰਾ ਦੀ ਜ਼ੁਬਾਨੀ।
ਨਾਨਕ ਦਾ ਲਾਲ ਹੈ ਉਹ, ਬੜਾ ਹੀ ਦਇਆਲ ਹੈ ਉਹ।
ਨਾਨਕ ਦਾ ਲਾਲ ਹੈ ਉਹ, ਬੜਾ ਹੀ ਦਇਆਲ ਹੈ ਉਹ।
ਡੁੱਬਦੇ ਦੀ ਫੜੀ ਮੇਰੀ, ਡੁੱਬਦੇ ਦੀ ਫੜੀ, ਡੁੱਬਦੇ ਦੀ ਫੜੀ ਮੇਰੀ ਬਾਂਹ ਸ਼੍ਰੀ ਚੰਦ ਨੇ।
ਉਦਣ ਦੇ ਮੇਰੇ ਘਰ ਆਨੰਦ ਹੀ ਆਨੰਦ ਨੇ, ਜਿੱਦਣ ਦੀ ਫੜੀ ਮੇਰੀ ਬਾਂਹ ਸ਼੍ਰੀ ਚੰਦ ਨੇ।
ਥਾਂ ਥਾਂ ਤੇ ਖਾਧੇ ਧੱਕੇ, ਦਿਨ ਸੀ ਬੜੇ ਔਖੇ ਕੱਟੇ। ਥਾਂ ਥਾਂ ਤੇ ਖਾਧੇ ਧੱਕੇ, ਦਿਨ ਸੀ ਬੜੇ ਔਖੇ ਕੱਟੇ। ਕੱਟੇ ਨੇ ਦੁੱਖੜੇ ਸਾਰੇ, ਕੱਟੇ ਨੇ ਦੁੱਖੜੇ ਸਾਰੇ, ਸੌਖੇ ਹੋਏ ਪੰਧ ਨੇ। ਉਦਣ ਦੇ ਮੇਰੇ ਘਰ ਆਨੰਦ ਹੀ ਆਨੰਦ ਨੇ।
ਜਿੱਦਣ ਦੀ ਫੜੀ ਮੇਰੀ ਬਾਂਹ ਬਾਬਾ ਪਾਲਾ ਸਿੰਘ ਨੇ, ਜਿੱਦਣ ਦੀ ਫੜੀ ਮੇਰੀ ਬਾਂਹ ਬਾਬਾ ਪਾਲਾ ਸਿੰਘ ਨੇ।
ਸੋ ਜਿਨ੍ਹਾਂ ਜਿਨ੍ਹਾਂ ਨੇ ਮੇਰੇ ਵੀਰਾਂ ਨੇ ਮਾਣ ਸਨਮਾਨ ਕੀਤਾ, ਬਹੁਤ ਬਹੁਤ ਧੰਨਵਾਦ। ਇਹ ਸ਼ਬਦ ਮੈਂ ਆਪ ਹੈ ਗਾਇਆ, ਚੌਲ ਚੱਕ ਵਾਲੇ ਤੋਂ ਲਿਖਾਇਆ।
ਇਹ ਸ਼ਬਦ ਮੈਂ ਆਪ ਹੈ ਗਾਇਆ, ਚੌਲ ਚੱਕ ਵਾਲੇ ਤੋਂ ਲਿਖਾਇਆ।
ਤਾਰਿਆ ਦਵਿੰਦਰ ਨੂੰ, ਤਾਰਿਆ ਦਵਿੰਦਰ, ਤਾਰਿਆ ਦਵਿੰਦਰ ਨੂੰ ਸੰਤਾਂ ਦੇ ਸੰਗ ਨੇ। ਉਦਣ ਦੇ ਮੇਰੇ ਘਰ ਆਨੰਦ ਹੀ ਆਨੰਦ ਨੇ। ਜਿੱਦਣ ਦੀ ਫੜੀ ਮੇਰੀ ਬਾਂਹ ਸ਼੍ਰੀ ਚੰਦ ਨੇ।
ਸੋ ਰੱਬ ਵਰਗੀਆਂ ਸੰਗਤਾਂ ਨੂੰ ਜੀ ਆਇਆਂ ਨੂੰ ਜੀ ਬਾਬਾ ਜੀ ਦੀ ਬਰਸੀ ਤੇ ਜਿਹੜੇ ਜਿਹੜੇ ਵੀ ਕਦਮ ਚੱਲ ਕੇ ਆਏ ਨੇ, ਮਾਲਕ ਆਪ ਸਭ ਸੰਗਤਾਂ ਦਾ ਕਦਮ ਕਦਮ ਲੇਖੇ ਵਿੱਚ ਲਾਵੇ। ਸੋ ਹੜ੍ਹ ਪੀੜਤਾਂ ਦੇ ਵਾਸਤੇ ਦਿਲੋਂ ਹਮਦਰਦੀ। ਸੋ ਸਾਡੇ ਭਰਾ ਨੇ, ਸਾਡੇ ਵੱਡੇ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ ਜੀ, ਉਹਨਾਂ ਵਾਸਤੇ ਅਰਦਾਸ ਬੇਨਤੀ ਕਰਨੀ ਆ ਕਿ ਮਾਲਕ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਜਲਦੀ ਤੋਂ ਜਲਦੀ ਅਸੀਂ ਰਲ ਮਿਲ ਕੇ ਸਾਰਿਆਂ ਨੇ ਆਪਣੇ ਪੰਜਾਬ ਨੂੰ ਖੜਾ ਕਰਨਾ ਆ ਜੀ। ਰੰਗਲੇ ਪੰਜਾਬ ਨੂੰ ਆਪਾਂ ਰੰਗਲਾ ਹੀ ਬਣਾ ਕੇ ਰੱਖਣਾ। ਸੋ ਇੱਕ ਹੋਰ ਆਪਣਾ ਸ਼ਬਦ ਆ ਰਿਹਾ, ਬੜਾ ਪਿਆਰਾ, ਆਂਦਾ, ਉਹ ਢਿੱਡੋਂ ਜੰਮੇ ਮਾਰਨ ਧੱਕੇ, ਕੌਣ ਕਿਸੇ ਦਾ ਕਰਦਾ? ਉਹ ਘਰ ਵਾਲੀ ਨਾਲ ਲੜਦੀ ਐ, ਪੁੱਤ ਮਾਂ ਨੂੰ ਘਰ ਚੋਂ ਕੱਢਦਾ। ਉਹ ਤੇਰਾ ਇੱਥੇ ਕੀ ਰੱਖਿਆ, ਤੂੰ ਪੈਰ ਨੀ ਘਰ ਵਿੱਚ ਪਾਉਣਾ।
ਦੱਸੀਂ ਬਾਬਾ ਨਾਨਕਾ, ਤੂੰ ਫੇਰ ਕਦੋਂ ਹੈ ਆਉਣਾ?
ਉਹ ਦੱਸੀਂ ਬਾਬਾ ਨਾਨਕਾ, ਤੂੰ ਫੇਰ ਕਦੋਂ ਹੈ ਆਉਣਾ ਹੋ। ਉਹ ਦਾੜ੍ਹੀ ਕੇਸ ਕਟਾਉਂਦੇ ਲੋਕੀ, ਚਾਰ ਪੁੱਤ ਤੁਸਾਂ ਵਾਰੇ। ਕੀ ਕੁਰਬਾਨੀਆਂ ਕੀਤੀਆਂ ਨੇ ਜੀ, ਭੁੱਲ ਗਏ ਨੇ ਸਾਰੇ।
ਕੀ ਕੁਰਬਾਨੀਆਂ ਕੀਤੀਆਂ ਨੇ ਜੀ, ਭੁੱਲ ਗਏ ਨੇ ਸਾਰੇ।
ਕੀ ਕੁਰਬਾਨੀਆਂ ਕੀਤੀਆਂ ਨੇ ਜੀ, ਭੁੱਲ ਗਏ ਨੇ ਸਾਰੇ। ਉਹ ਚੁੰਨੀ ਤਾਂ ਗੱਲ ਦੂਰ ਦੀ ਆ, ਇਹਨਾਂ ਕੱਪੜਾ ਪੂਰਾ ਨਹੀਂ ਪਾਉਣਾ।
ਦੱਸੀਂ ਬਾਬਾ ਨਾਨਕਾ, ਤੂੰ ਫੇਰ ਕਦੋਂ ਹੈ ਆਉਣਾ? ਦੱਸੀਂ ਬਾਬਾ ਨਾਨਕਾ, ਤੂੰ ਫੇਰ ਕਦੋਂ ਹੈ ਆਉਣਾ ਹੋ।
ਉਹ ਬੋਪਾਰਾਂ ਦਾ ਮਨਜਿੰਦਰ ਜੀ ਰਹੇ ਦਿਮਾਗ ਲਗਾਉਂਦਾ, ਕਲਯੁੱਗ ਦਾ ਏ ਦੌਰ ਜੀ ਚੱਲਦਾ, ਕੋਈ ਨਾ ਸਾਥ ਨਿਭਾਉਂਦਾ। ਉਹ ਜਿੰਨਾ ਚਿਰ ਨੇ ਸਾਹ ਚੱਲਦੇ, ਸੱਚ ਅਮਨ ਖਲਹਿਰੇ ਗਾਉਣਾ।
ਦੱਸੀਂ ਬਾਬਾ ਨਾਨਕਾ, ਤੂੰ ਫੇਰ ਕਦੋਂ ਹੈ ਆਉਣਾ? ਦੱਸੀਂ ਬਾਬਾ ਨਾਨਕਾ, ਤੂੰ ਫੇਰ ਕਦੋਂ ਹੈ ਆਉਣਾ? ਦੱਸੀਂ ਬਾਬਾ ਨਾਨਕਾ, ਤੂੰ ਫੇਰ
ਕਦੋਂ ਹੈ ਆਉਣਾ ਹੋ। ਸੋ ਜਿੰਨੇ ਵੀ ਸ਼ਬਦ ਤੁਹਾਨੂੰ ਸੁਣਾਏ ਨੇ, ਕੁਝ ਕੁ YouTube ਤੇ ਆ ਚੁੱਕੇ ਨੇ। ਮੇਰਾ ਨਾਮ ਹੈ ਜੀ ਅਮਨ ਖਲਹਿਰਾ। ਗਹਿਰੀ ਮੰਡੀ ਦੇ ਕੋਲ ਮੇਰਾ ਛੋਟਾ ਜਿਹਾ ਪਿੰਡ ਆ ਜੀ, ਖਲਹਿਰਾ ਪਿੰਡ। ਸੋ ਜਿੰਨਿਆਂ ਵੀ ਤੁਹਾਨੂੰ ਧਾਰਮਿਕ ਰਚਨਾ ਸੁਣਾਈਆਂ, ਉਹਨਾਂ ਦੇ ਵਿੱਚੋਂ ਕੁਝ ਸਾਡੀਆਂ ਖੁਦ ਦੀਆਂ ਲਿਖੀਆਂ, ਕੁਝ ਸਾਡੇ ਫਰੈਂਡ ਸਰਕਲ, ਯਾਰ ਦੋਸਤਾਂ ਦੀਆਂ ਲਿਖੀਆਂ। ਸੋ YouTube ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਜੇ, ਆ ਜਾ ਬਾਬਾ ਪਾਲਾ ਜੀ, ਅੱਜ ਮਿਲੀਅਨ ਦੇ ਕਰੀਬ ਵਿਊਜ਼ ਆ। ਸੋ ਮੇਰਾ ਨਾਮ ਆ ਜੀ ਅਮਨ ਖਲਹਿਰਾ। ਸੋ ਕਹਿੰਦੇ ਜੀ ਪੁੱਤ ਭਾਵੇਂ ਸਰਦਾਰ ਆ ਜਾਂ ਮੋਨਾ ਆ। ਡੀਜੇ ਵਾਲੇ ਭਾਜੀ, ਟਾਈਮ ਤੇ ਨਹੀਂ ਵੇਸਟ ਕਰਦੇ ਆ। ਸੋ ਮਾਲਕ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ, ਤਰੱਕੀ ਬਖਸ਼ੇ। ਜੀ ਭਰਾ ਹੁਣਾਂ ਨੇ ਮਾਈਕ ਪੈਕ ਕਰ ਲਿਆ ਸੀ, ਮੈਂ ਫਿਰ ਭਾਜੀ ਹੁਣਾਂ ਤੋਂ ਕਢਵਾਇਆ। ਸੋ thank you. ਕਹਿੰਦੇ ਕਿ ਪੁੱਤ ਭਾਵੇਂ ਸਰਦਾਰ ਆ ਜਾਂ ਮੋਨਾ ਆ, ਮਾਂ ਪਿਓ ਨੂੰ ਸੋਹਣਾ ਲੱਗਦਾ, ਪਰ ਮਾਂ ਪਿਓ ਚਾਹੁੰਦੇ ਆ ਕਿ ਪੁੱਤ ਸਰਦਾਰ ਹੋਊਗਾ, ਸਿਰ ਤੇ ਪੱਗ ਬੰਨੂਗਾ, ਇੱਜ਼ਤ ਵਧੂਗੀ, ਗੁਰੂ ਘਰ ਜਾਊਗਾ, ਮਾੜੀ ਸੰਗਤ ਤੋਂ ਬਚੂਗਾ। ਸੋ ਪੱਗ ਦੀਆਂ ਵਿਸ਼ੇਸ਼ਤਾਵਾਂ ਦੱਸੀਆਂ, ਸੁਣ ਕੇ ਜਰਾ। ਸੋ ਮੇਰੀ ਆਪਣੀ ਰਚਨਾ, ਆਪਣੇ ਵੱਲੋਂ ਮੇਰਾ ਲਿਖਿਆ ਗਾਣਾ ਆਂਦਾ।
ਉਹ ਵੀ ਮੇਰੇ ਵੀਰ ਸਰਦਾਰ ਬਣ ਜੋ, ਜੈਲ ਲਾ ਲਾ ਵਾਲ ਜਿਹੜੇ ਖੜ੍ਹੇ ਕਰਦੇ। ਸੋ ਮੇਰਾ ਖੁਦ ਦਾ ਗਾਣਾ ਲਿਖਿਆ, ਸੋ ਸੁਣ ਕੇ ਜਰਾ। ਉਹ ਪੱਗ ਨਾਲ ਸਾਡੀ ਸਰਦਾਰੀ ਜੱਗ ਤੇ, ਸਾਰਿਆਂ ਦੇ ਕੋਲੋਂ ਹੀ ਸਲੂਟ ਵੱਜਦੇ। ਪੱਗ ਨਾਲ ਸਾਡੀ ਸਰਦਾਰੀ ਜੱਗ ਤੇ, ਸਾਰਿਆਂ ਦੇ ਕੋਲੋਂ ਹੀ ਸਲੂਟ ਵੱਜਦੇ। ਓ ਲੰਮੀ ਦਾੜ੍ਹੀ ਕੁੰਡੀ ਮੁੱਛ ਸੋਹਣੀ ਲੱਗਦੀ, ਓ ਲੰਮੀ ਦਾੜ੍ਹੀ ਕੁੰਡੀ ਮੁੱਛ ਸੋਹਣੀ ਲੱਗਦੀ, ਤਾਂਹੀਓਂ ਸਾਰਿਆਂ ਦੇ ਦਿਲਾਂ ਉੱਤੇ ਰਾਜ ਕਰਦੇ। ਉਹ ਵੀ ਮੇਰੇ ਵੀਰ ਸਰਦਾਰ ਬਣ ਜਾ,
ਜੈਲ ਲਾ ਲਾ ਵਾਲ ਜਿਹੜੇ ਖੜ੍ਹੇ ਕਰਦੇ।
ਉਹ ਵੀ ਮੇਰੇ ਵੀਰ ਸਰਦਾਰ ਬਣ ਜਾ,
ਜੈਲ ਲਾ ਲਾ ਵਾਲ ਜਿਹੜੇ ਖੜ੍ਹੇ ਕਰਦੇ।
ਉਹ ਬਾਜਾਂ ਵਾਲੇ ਪਰਿਵਾਰ ਵਾਰ ਸਿੱਖੀ ਨੂੰ ਬਚਾਇਆ, ਉਹ 1.25 ਲੱਖ ਨਾਲ ਕੱਲਾ ਕੱਲਾ ਸਿੰਘ ਸੀ ਲੜਾਇਆ।
ਬਾਜਾਂ ਵਾਲੇ ਪਰਿਵਾਰ ਵਾਰ ਸਿੱਖੀ ਨੂੰ ਬਚਾਇਆ, 1.25 ਲੱਖ ਨਾਲ ਕੱਲਾ ਕੱਲਾ ਸਿੰਘ ਸੀ ਲੜਾਇਆ।
ਜੋਸ਼ ਬਣ ਸਿੰਘਾਂ ਦੀ ਜੋ ਨਸਾਂ ਵਿੱਚ ਦੌੜੇ, ਖੰਡੇ ਬਾਟੇ ਵਾਲਾ ਅੰਮ੍ਰਿਤ ਸੀ ਛਕਾਇਆ। ਉਹ ਪੰਜਾਂ ਸਿੰਘਾਂ ਨੂੰ ਛਕਾ ਕੇ ਗੁਰੂ ਆਪ ਛਕਦੇ।
ਪੰਜਾਂ ਸਿੰਘਾਂ ਨੂੰ ਛਕਾ ਕੇ ਗੁਰੂ ਆਪ ਛਕਦੇ।
ਉਹ ਵੀ ਮੇਰੇ ਵੀਰ ਸਰਦਾਰ ਬਣ ਜੋ, ਜੈਲ ਲਾ ਲਾ ਵਾਲ ਜਿਹੜੇ ਖੜ੍ਹੇ ਕਰਦੇ।
ਉਹ ਵੀ ਮੇਰੇ ਵੀਰ ਸਰਦਾਰ ਬਣ ਜੋ, ਜੈਲ ਲਾ ਲਾ ਵਾਲ ਜਿਹੜੇ ਖੜ੍ਹੇ ਕਰਦੇ।
ਜੀ ਅਮਨ ਵੀ ਪਹਿਲਾਂ ਸਰਦਾਰ ਨਹੀਂ ਸੀ ਹੁੰਦਾ, ਖਲੇਰੇ ਪਿੰਡ ਮੇਰਾ ਸਤਿਕਾਰ ਨਹੀਂ ਸੀ ਹੁੰਦਾ। ਹੁਣ ਸਾਰੇ ਜਾਣੇ ਬਾਬਾ ਜੀ ਕੇ ਵਾਜਾਂ ਮਾਰਦੇ, ਉਹ ਨਾਲੇ ਫਤਿਹ ਉਹ ਬੁਲਾ ਕੇ ਸਾਨੂੰ ਸਤਿਕਾਰ ਦੇ। ਜੀ ਕੀਤਾ ਪੱਗ ਨੇ ਹੈ ਉੱਚਾ ਸਾਡਾ ਮਾਣ ਜੱਗ ਤੇ, ਕੀਤਾ ਪੱਗ ਨੇ ਹੈ ਉੱਚਾ ਸਾਡਾ ਮਾਣ ਜੱਗ ਤੇ। ਉਹ
ਮੇਰੇ ਵੀਰ ਸਰਦਾਰ ਬਣ ਜੋ, ਜੈਲ ਲਾ ਲਾ ਵਾਲ ਜਿਹੜੇ ਖੜ੍ਹੇ ਕਰਦੇ। ਉਹ ਵੀ ਮੇਰੇ ਵੀਰ ਸਰਦਾਰ ਬਣ ਜੋ, ਜੈਲ ਲਾ ਲਾ ਵਾਲ ਜਿਹੜੇ ਖੜ੍ਹੇ ਕਰਦੇ ਹੋ।
ਸੋ ਇਹ ਵੀ ਆਪਣਾ ਧਾਰਮਿਕ ਸ਼ਬਦ ਹੈ, ਡੀਜੇ ਵਾਲੇ ਭਾਜੀ, ਤੁਹਾਨੂੰ ਜ਼ਰੂਰ ਸੁਣਨ ਨੂੰ ਮਿਲੂਗਾ YouTube ਤੇ ਬਹੁਤ ਹੀ ਛੇਤੀ। ਸੋ ਦਿਓ ਆਗਿਆ, ਇੱਕ ਵਾਰੀ ਜਾਂਦੇ ਜਾਂਦੇ ਜੈਕਾਰਾ ਲਾ ਦਿਓ, ਜਿਹੜੇ ਜਿਹੜੇ ਮੇਰੇ ਵੀਰ ਲੰਘ ਰਹੀਆਂ ਸੰਗਤਾਂ ਤੇ ਜਿਹੜੇ ਮੇਰੇ ਲਾਗੇ ਬੈਠੇ ਆ, ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਮਹਾਂਪੁਰਖ ਬਾਬਾ ਪਾਲਾ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।